ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਕੀਤੇ ਜਾਣ ਵਾਲੇ ਵੱਡੇ ਵੱਡੇ ਦਾਅਵੇ ਅੱਜ ਉਸ ਸਮੇਂ ਫੇਲ ਸਾਬਿਤ ਹੁੰਦੇ ਦਿਖਾਈ ਦਿੱਤੇ, ਜਦੋਂ ਬਨਾਸਰ ਬਾਗ ਸੰਗਰੂਰ ਨੇੜੇ ਪੈਂਦੇ ਸੁਤੰਤਰਤਾ ਸੰਗਰਾਮੀ ਮਦਨ ਸਿੰਘ ਕਪੂਰ ਸਰਕਾਰੀ ਕੰਨਿਆ ਸਕੂਲ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ, ਜਿਸ ਵਿੱਚ ਸਕੂਲ ਦੀਆਂ ਵਿਦਿਆਰਥਣਾਂ ਤੋਂ ਅਧਿਆਪਕਾਂ ਦੇ ਵੱਲੋਂ ਪਾਰਕ ਵਿੱਚ ਨਾ ਕੇਵਲ ਘਾਹ ਕਟਵਾਇਆ ਜਾ ਰਿਹਾ ਹੈ, ਬਲਕਿ ਪਾਰਕ ਦੀ ਸਫਾਈ ਵੀ ਕਰਵਾਈ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਅਧਿਆਪਕਾਂ ਦੇ ਵੱਲੋਂ ਸਕੂਲ ਵਿੱਚ ਪੜ੍ਹਦੀਆਂ ਵਿਦਿਆਰਥਣਾਂ ਤੋਂ ਕਿਵੇਂ ਸਾਫ਼ ਸਫਾਈ ਦਾ ਕੰਮ ਕਰਵਾਇਆ ਜਾ ਰਿਹਾ ਹੈ, ਜਦਕਿ ਇਸੇ ਸਕੂਲ ਦੀ ਦੀਵਾਰ ਉੱਤੇ ਲਿਖੇ ਹੋਏ ਜੇਕਰ ਤੁਹਾਨੂੰ ਸਲੋਗਨ ਦਿਖਾਏ ਜਾਣ ਤਾਂ ਇਹਨਾਂ ਸਲੋਗਨਾਂ ਦੇ ਉਲਟ ਸਕੂਲ ਦੇ ਅਧਿਆਪਕਾਂ ਦੇ ਵੱਲੋਂ ਜੋ ਕੰਮ ਕਿਸੇ ਮਾਲੀ ਜਾਂ ਕਿਸੇ ਸਫਾਈ ਕਰਮਚਾਰੀ ਤੋਂ ਕਰਵਾਏ ਜਾਣੇ ਚਾਹੀਦੇ ਸਨ, ਉਹ ਕੰਮ ਵਿਦਿਆਰਥਣਾਂ ਤੋਂ ਕਰਵਾਏ ਜਾ ਰਹੇ ਹਨ। ਇਸ ਵਾਇਰਲ ਵੀਡੀਓ ਨੇ ਸਰਕਾਰੀ ਸਕੂਲ ਦੇ ਸਿੱਖਿਆ ਪ੍ਰਬੰਧਾਂ ਅਤੇ ਸਰਕਾਰ ਵੱਲੋਂ ਕੀਤੇ ਜਾਂਦੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਇਸ ਮਾਮਲੇ ਸੰਬੰਧੀ ਜਦੋਂ ਸਾਡੀ ਮੀਡੀਆ ਟੀਮ ਦੇ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਤਰਵਿੰਦਰ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਸ ਵਾਇਰਲ ਵੀਡੀਓ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਅਧਿਆਪਕਾਂ ਦੇ ਹੱਕ ਵਿੱਚ ਬੋਲਦੇ ਹੋਏ ਇਸ ਨੂੰ ਪਹਿਲਾਂ ਤਾਂ ਐਨਵਾਇਰਮੈਂਟ ਐਕਟੀਵਿਟੀ ਦੱਸਿਆ ਤੇ ਫਿਰ ਇਸ ਨੂੰ ਵਰਲਡ ਅਰਥ ਡੇ ਦੇ ਨਾਲ ਜੋੜ ਦਿੱਤਾ। ਪਰੰਤੂ ਇੱਥੇ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਸਕੂਲ ਸਟਾਫ ਉੱਤੇ ਕਿ ਜੇਕਰ ਅਰਥ ਡੇ ਨੂੰ ਲੈ ਕੇ ਕੋਈ ਐਕਟੀਵਿਟੀ ਕਰਾਉਣੀ ਸੀ ਤਾਂ ਉਹਨਾਂ ਤੋਂ ਬੂਟੇ ਲਗਵਾਏ ਜਾ ਸਕਦੇ ਸਨ, ਅਰਥ ਡੇ ਨੂੰ ਲੈ ਕੇ ਕੋਈ ਲੈਕਚਰ ਲਗਾਇਆ ਜਾ ਸਕਦਾ ਸੀ, ਪਰ ਨਹੀਂ, ਇੱਥੇ ਤਾਂ ਵਿਦਿਆਰਥਣਾਂ ਨੂੰ ਪੜ੍ਹਾਉਣ ਦੀ ਬਜਾਏ ਸ਼ਰੇਆਮ ਪਾਰਕ ਦੀ ਸਫਾਈ ਕਰਵਾਈ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਸੰਬੰਧੀ ਅਧਿਆਪਕਾਂ ਉੱਤੇ ਕੋਈ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜਾਂ ਨਹੀਂ।
ਉਹਨੇ ਸਕੂਲ ਦੇ ਵਿੱਚ, ਜਿਹੜੇ ਕਿ ਸੰਗਰੂਰ ਬਨਾਸਰ ਬਾਗ ਦੇ ਕੋਲ ਹੈ, ਉਹਦੇ ਬੱਚਿਆਂ ਕੋਲੋਂ ਗਾਰਡਨ ਵਿੱਚੋਂ ਘਾਹ ਕਟਾ ਰਹੇ ਨੇ ਤੇ ਕੁਝ ਫੁੱਲ ਬੂਟਿਆਂ ਦੀ ਸੈਟਿੰਗ ਕਰਾ ਰਹੇ। ਇਹਦੇ ਬਾਰੇ ਕੀ ਕਹੋਗੇ ਕਿ ਆਪਾਂ ਬੱਚਿਆਂ ਕੋਲੋਂ ਇਸ ਤਰ੍ਹਾਂ ਵਰਕ ਕਰਾ ਸਕਦੇ ਹਾਂ?
ਸਰ, ਬੱਚਿਆਂ ਦੇ ਕੋਲੋਂ ਆਪਾਂ ਰੂਟੀਨ ਦੇ ਵਿੱਚ ਤਾਂ ਨਹੀਂ ਕਰਵਾ ਸਕਦੇ, ਬਟ ਜੇ ਕੋਈ ਐਕਟੀਵਿਟੀ ਦਿੱਤੀ ਹੋਈ ਹੈ ਇਕੋ ਕਲੱਬ ਦੇ ਅੰਡਰ, ਤਾਂ ਬੱਚੇ ਥੋੜ੍ਹਾ ਬਹੁਤ ਬੱਚਿਆਂ ਨੂੰ ਐਨਵਾਇਰਮੈਂਟ ਪ੍ਰਤੀ ਸੈਂਸਿਟਾਈਜ਼ ਕਰਨ ਵਾਸਤੇ ਟੀਚਰਸ ਇਕੋ ਕਲੱਬ ਦੇ ਵਿੱਚ ਐਕਟੀਵਿਟੀਜ਼ ਕਰਵਾਉਂਦੇ ਨੇ।
ਸਰ, ਮੈਡਮ, ਅੱਜ ਐਨਵਾਇਰਮੈਂਟ ਦਾ ਅੱਜ ਡੇ ਹੈ ਨਹੀਂ?
ਜੀ, ਐਨਵਾਇਰਮੈਂਟ ਦਾ ਡੇ ਨਹੀਂ ਹੈਗਾ, ਬਟ 22 ਅਪ੍ਰੈਲ ਨੂੰ ਅਰਥ ਡੇ ਮਨਾਇਆ ਜਾਂਦਾ ਹੈਗਾ ਐਂਡ ਸਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਰੁੱਖਾਂ ਦਾ ਕੀ ਮਹੱਤਵ ਹੈਗਾ ਆਪਣੇ ਅਰਥ ਵਾਸਤੇ। ਸੋ ਹੋ ਸਕਦਾ ਕਿ ਉਸੇ ਦੇ ਵਿੱਚ ਬੱਚਿਆਂ ਨੂੰ ਸੈਂਸਿਟਾਈਜ਼ ਕਰਨ ਵਾਸਤੇ ਉਹ ਅਰਥ ਡੇ ਮਨਾਉਣ ਖਾਤਰ ਬੱਚਿਆਂ ਨੂੰ ਐਕਟੀਵਿਟੀ ਕਰਵਾ ਰਹੇ ਸੀਗੇ ਔਰ ਉਹਨਾਂ ਦੇ ਪ੍ਰਿੰਸੀਪਲ ਦੇ ਅਨੁਸਾਰ ਉਹਨਾਂ ਦੇ ਨਾਲ ਉਹਨਾਂ ਦੇ ਅਧਿਆਪਕ ਵੀ ਸੀਗੇ ਸਾਇੰਸ ਐਂਡ SST ਦੇ।
ਜੇਕਰ ਉਹ ਇਸ ਤਰ੍ਹਾਂ ਦੇ ਕੰਮ ਕਰਦੇ ਵਿੱਚ ਅਵੇਅਰਨੈਸ ਵੈਸੇ ਹੀ ਉਂਝ ਕੰਮ ਕਰਾਉਂਦੇ ਹੋਣ, ਉਹਨਾਂ ਉੱਪਰ ਕੀ ਐਕਸ਼ਨ ਹੋਏਗਾ ਕੋਈ?
ਨਹੀਂ, ਐਕਸ਼ਨ, ਡਿਸਪਲਿਨ ਐਕਸ਼ਨ ਹੋਊਗਾ, ਬੱਚਿਆਂ ਦਾ ਸਟੱਡੀ ਲਾਸ ਜੇ ਹੋ ਰਿਹਾ ਹੈਗਾ ਤਾਂ, ਬਟ ਜੇ ਐਕਟੀਵਿਟੀ ਕਰਵਾ ਰਹੇ ਹੈਗੇ ਨੇ ਤਾਂ ਇਹ ਤਾਂ ਬੱਚਿਆਂ ਨੂੰ ਸੈਂਸਿਟਾਈਜ਼ ਕਰਵਾ ਰਹੇ ਨੇ।
ਜੇਕਰ ਉਸ ਤੋਂ ਬਗੈਰ ਐਕਟੀਵਿਟੀ ਵੈਸੇ ਹੀ ਉਂਝ ਮਤਲਬ ਬੱਚਿਆਂ ਕੋਲੋਂ ਵਰਕ ਕਰਾਉਂਦੇ ਹੋ, ਫਿਰ ਐਕਸ਼ਨ ਹੋਏਗਾ ਉਹਨਾਂ ਉੱਪਰ?
ਹਾਂਜੀ, ਬਿਲਕੁਲ।